ਫਗਵਾੜਾ ਦੇ ਮਨਸਾ ਦੇਵੀ ਮਹਿਲਾ ਮੰਡਲ ਵੱਲੋਂ ਮਨਸਾ ਦੇਵੀ ਮੰਦਰ ਵਿਖੇ ਕ੍ਰਿਸ਼ਨ ਜਨਮ ਅਸ਼ਟਮੀ ਦੇ ਉਪਲਕਸ਼ ਵਿੱਚ ਰਾਸ ਲੀਲਾ ਦਾ ਆਯੋਜਨ ਹੋਇਆ। ਇਸ ਮੌਕੇ ਤੇ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਕੈਨ ਦੀ ਧਰਮ ਪਤਨੀ ਸਮਾਜ ਸੇਵਕਾ ਅਨੀਤਾ ਸੋਮ ਪ੍ਰਕਾਸ਼ ਵਿਸ਼ੇਸ਼ ਤੌਰ ਤੇ ਹੋਏ ਸ਼ਾਮਿਲ। ਇਸ ਮੌਕੇ ਤੇ ਸੁਮਨ ਸੇਠ, ਮਾਧੁਰੀ, ਰਮਾ, ਰਜਨੀ, ਬਲਵਿੰਦਰ, ਰੀਨਾ, ਪ੍ਰਵੀਨ, ਕੁਲਵੰਤ, ਰੇਨੂ ਬੇਬੀ, ਨਿਰਮਲਾ, ਜਸਵਿੰਦਰ ਆਦਿ ਮੌਜੂਦ ਸਨ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਓ ਮੁਰਲੀ ਵਾਲੇ ਕਨ੍ਹਈਆ ਜੀ, ਤੇਰਾ ਪੱਲਾ ਨਹੀਂ ਓ ਛੱਡਣਾ ਓ ਸਾਂਵਰੇ, ਤੇਰਾ ਪੱਲਾ ਨਹੀਂ ਓ ਛੱਡਣਾ ਓ ਸਾਂਵਰੇ, ਤੇਰਾ ਪੱਲਾ ਨਹੀਂ ਓ ਛੱਡਣਾ ਓ ਸਾਂਵਰੇ, ਤੁਝੇ ਪਾ ਕੇ रहेंगे ਓ ਸਾਂਵਰੇ, तुझे दिल में बसाएंगे ਓ ਸਾਂਵਰੇ, तुझे अपना बनाएंगे ਓ ਸਾਂਵਰੇ, ਤੇਰਾ ਪੱਲਾ ਨਹੀਂ ਓ ਛੱਡਣਾ ਓ ਸਾਂਵਰੇ, ਤੇਰਾ ਪੱਲਾ ਨਹੀਂ ਓ ਛੱਡਣਾ ਓ ਸਾਂਵਰੇ। तुम दीपक बनो मैं बाती बनूं, तुम दीपक बनो मैं बाती बनूं, ज्योति में मिलेंगे ओ सांवरे, ज्योति में मिलेंगे ओ सांवरे, तेरा पल्ला नहीं ओ छੱਡਣਾ।
माँ यशोदा जी के पास गई, मैया से कहा, मैया जो तेरा लल्ला है ना हमारे।
ਬਿਹਾਰੀ ਤੇਰੇ, ਬਿਹਾਰੀ ਤੇਰੇ ਨੈਣਾ ਜਾਦੂ ਭਰੇ, ਬਿਹਾਰੀ ਤੇਰੇ ਨੈਣਾ ਜਾਦੂ ਭਰੇ। ਜ਼ੁਲਮੀ ਤੇਰੀ ਤਿਰਛੀ ਨਜ਼ਰੀਆ, ਜ਼ੁਲਮੀ ਤੇਰੀ ਤਿਰਛੀ ਨਜ਼ਰੀਆ, ਦਿਲ ਪੇ ਵਾਰ ਕਰੇ। ਬਿਹਾਰੀ ਤੇਰੇ, ਬਿਹਾਰੀ ਤੇਰੇ, ਬਿਹਾਰੀ ਤੇਰੇ ਨੈਣਾ ਜਾਦੂ ਭਰੇ, ਬਿਹਾਰੀ ਤੇਰੇ ਨੈਣਾ ਜਾਦੂ ਭਰੇ। ਤੇਰਾ ਪਿਆਰੇ ਕੋਡੀ ਕਾ ਹੀਰਾ ਜ਼ੁਲਮ ਗੁਜ਼ਾਰੇ, ਢਾਏ ਸਿਤਮ ਤੇਰੀ ਬਾਂਸੁਰੀਆ।
ਰਾਧੇ ਰਾਧੇ ਸ਼ਾਮ ਸਾਰਿਆਂ ਨੂੰ ਜੀ, ਜੈ ਮਾਤਾ ਦੀ ਸਾਰਿਆਂ ਨੂੰ। ਅੱਜ ਮਨਸਾ ਦੇਵੀ ਮਹਿਲਾ ਮੰਡਲ ਵੱਲੋਂ ਪਹਿਲੀ ਵਾਰੀ ਸਾਡੇ ਮਨਸਾ ਦੇਵੀ ਮੰਦਿਰ ਵਿੱਚ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਅਵਸਰ ਤੇ ਜਿਹੜੀ ਆ ਰਾਸਲੀਲਾ ਕਰਾਈ ਗਈ ਆ। ਬਾਹਰੋਂ ਆਏ ਆ ਜੀ, ਝਾਕੀਆਂ ਨਿਕਲੀਆਂ ਆ, ਬਹੁਤ ਸੋਹਣਾ ਸਾਰਿਆਂ ਨੇ ਆਨੰਦ ਲਿਆ ਆ ਤੇ ਅਸੀਂ ਇਹਦੇ ਵਾਸਤੇ ਭੈਣ ਜੀ ਸੁਮਨ ਜੀ ਦੇ ਬਹੁਤ ਆਭਾਰੀ ਆ। ਇਹਨਾਂ ਨੇ ਪਹਿਲਾਂ ਵੀ ਦੋ ਪ੍ਰੋਗਰਾਮ ਕੀਤੇ ਇੱਥੇ, ਸਾਡੇ ਮੰਦਰ ਦਾ ਨਾਮ ਉੱਚਾ ਕੀਤਾ ਆ ਤੇ ਸਾਨੂੰ ਬਹੁਤ ਹੀ ਖੁਸ਼ੀ ਦੀ ਜਿਹੜੀ ਗੱਲ ਆ, ਬੜੇ ਮਾਣ ਦਾ ਫ- ਫਖਰ ਵਾਲੀ ਗੱਲ ਆ ਕਿ ਸਾਡੇ ਮੰਦਰ ਦਾ ਨਾਮ, ਸਾਡੀ ਜਿਹੜੀ ਮੰਡਲੀ, ਉਹਦਾ ਨਾਮ ਉੱਚਾ ਹੋ ਰਿਹਾ ਆ। ਮਹਾਮਾਈ ਦੀ ਕਿਰਪਾ ਇੱਦਾਂ ਹੀ ਬਣੀ ਰਵੇ ਤੇ ਅੱਜ ਬਹੁਤ ਹੀ ਆਨੰਦ ਆਇਆ ਕਿਉਂਕਿ ਪਹਿਲੀ ਵਾਰੀ ਇਹੋ ਜਿਹਾ ਜਿਹੜਾ ਪ੍ਰੋਗਰਾਮ ਆ ਸਾਡੇ ਮੰਦਰ ਵਿੱਚ ਹੋਇਆ ਆ ਤੇ ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਅੱਗੇ ਵੀ ਇੱਦਾਂ ਹੀ ਮੈਡਮ ਅਹ, ਸੁਮਨ ਸੇਠ ਜੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਰਹਿਣਗੇ, ਪ੍ਰੋਗਰਾਮ ਆਰਗੇਨਾਈਜ਼ ਕਰਦੇ ਰਹਿਣਗੇ। ਤਾਂ ਅਸੀਂ ਇਹ ਸਾਡੇ ਵੱਲੋਂ ਪੂਰੇ ਵਧਾਈ ਦੇ ਪਾਤਰ ਵਾ ਤੇ ਸਾਡੇ ਜਿਹੜੇ ਸਾਰੀਆਂ ਭੈਣਾਂ ਇੱਥੇ ਇਕੱਠੀਆਂ ਹੋਈਆਂ ਆ, ਮਿਸਿਸ ਸੋਮ ਪ੍ਰਕਾਸ਼ ਜੀ ਔਰ ਮਿਸਿਸ ਖੁਰਾਨਾ, ਸਾਡੇ ਸ਼ਿਲਪਾ ਮੈਡਮ ਜੀ ਆ, ਹੋਰ ਵੀ ਸਾਡੇ ਭੈਣਾਂ ਆਈਆਂ ਹੋਈਆਂ ਆ, ਅਸੀਂ ਸਾਰਿਆਂ ਦਾ ਬਹੁਤ ਸਵਾਗਤ ਕਰਦੇ ਆ ਤੇ ਸੁਮਨ ਸੇਠ ਜੀ ਦਾ ਬਹੁਤ ਹੀ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਐਡਾ ਵੱਡਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਸਾਰਿਆਂ ਦੀ ਜਿਹੜੀ ਆ ਕਾਰਪੋਰੇਸ਼ਨ ਦੇ ਨਾਲ। ਭਗਵਾਨ ਇਹਨਾਂ ਦੇ ਵਿੱਚ ਇੱਦਾਂ ਹੀ ਹਿੰਮਤ ਬਣਾਈ ਰੱਖੇ ਤੇ ਇਸ ਤਰ੍ਹਾਂ ਇਹ ਸਮਾਜ ਦੇ ਵਿੱਚ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ। ਭਗਵਾਨ ਦਾ ਆਸ਼ੀਰਵਾਦ ਇਹਨਾਂ ਤੇ ਬਣਿਆ ਰਵੇ, ਮਾਤਾ ਰਾਣੀ ਦੀ ਕਿਰਪਾ ਬਣੀ ਰਵੇ ਤੇ ਇਸੇ ਤਰ੍ਹਾਂ ਅਸੀਂ ਪ੍ਰੋਗਰਾਮ ਜਿਹੜੇ ਆ ਇੱਥੇ ਮਨਾਉਂਦੇ ਰਹੀਏ, ਮਾਣਦੇ ਰਹੀਏ, ਦੇਖਦੇ ਰਹੀਏ। ਧੰਨਵਾਦ।
ਜੈ ਸ਼੍ਰੀ ਰਾਧੇ ਜੀ, ਸ਼੍ਰੀ ਕੁੰਜ ਬਿਹਾਰੀ ਸ਼੍ਰੀ ਹਰੀਦਾਸ। ਅੱਜ ਮਨਸਾ ਦੇਵੀ ਮੰਦਿਰ ਦੇ ਪ੍ਰਾਂਗਣ ਦੇ ਵਿੱਚ ਮਨਸਾ ਮਹਿਲਾ ਮੰਡਲੀ ਵੱਲੋਂ ਅ, ਬਹੁਤ ਹੀ ਅ, ਸਾਰਿਆਂ ਨੂੰ ਜਾਣ ਕੇ ਬਹੁਤ ਹੀ ਖੁਸ਼ੀ ਔਰ ਹਰਸ਼ ਹੋਊਗਾ ਕਿ ਵੈਭਵ ਰਾਸ ਲੀਲਾ ਦਾ ਜਿਹੜਾ ਆਯੋਜਨ ਆ, ਬੜੀ ਧੂਮਧਾਮ ਨਾਲ ਕੀਤਾ ਗਿਆ ਆ। ਪ੍ਰਭੂ ਸ਼੍ਰੀ ਬਾਂਕੇ ਬਿਹਾਰੀ ਔਰ ਕਿਸ਼ੋਰੀ ਜੀ ਦੀ ਅਪਾਰ ਕਿਰਪਾ ਇਸ ਮੰਡਲੀ ਦੇ ਅੱਜ ਬਹੁਤ ਹੀ ਵਧੀਆ ਉਤਸਵ ਦੇ ਜਿਹੜੇ ਦਰਸ਼ਨ ਆ ਅੱਜ ਸੰਗਤਾਂ ਨੂੰ ਕਰਵਾਏ ਆ। ਸੋ ਅੱਜ ਪਵਿੱਤਰ ਦਿਹਾੜਾ ਪ੍ਰਭੂ ਸ਼੍ਰੀ ਬਾਂਕੇ ਬਿਹਾਰੀ ਜੀ ਦਾ ਜਨਮ ਉਤਸਵ ਜਨਮਾਸ਼ਟਮੀ ਦੇ ਅਵਸਰ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੀ ਆ। ਇਹਦੇ ਨਾਲ ਹੀ ਮੈਂ ਸਾਡੀ ਸਮਾਜ ਸੇਵਿਕਾ ਮੈਡਮ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਜੀ ਦਾ ਵੀ ਇੱਥੇ ਆਏ ਤੇ ਬਹੁਤ ਬਹੁਤ ਧੰਨਵਾਦ ਕਰਦੀ ਆ। ਮੇਰੇ ਕੁੰਜ ਬਿਹਾਰੀ ਕਿਸ਼ੋਰੀ ਜੀ ਦੀ ਅਪਾਰ ਕਿਰਪਾ ਸਾਰਿਆਂ ਤੇ ਬਣੇ ਰਹੇ, ਇੱਦਾਂ ਹੀ ਉਹ ਸਾਰਿਆਂ ਨੂੰ ਜਿਹੜੇ ਆ ਅਵਸਰ ਪ੍ਰਦਾਨ ਕਰਨ, ਹੋਰ ਵੀ ਵੱਡੇ ਵੱਡੇ ਉਤਸਵ ਹੁੰਦੇ ਰਹਿਣ ਤੇ ਇੱਦਾਂ ਹੀ ਸਾਰੇ ਆਪਣੀ ਜ਼ਿੰਦਗੀ ਹੋਰ ਆਨੰਦ ਦੇ ਨਾਲ ਬਤੀਤ ਕਰਨ। ਜੈ ਸ਼੍ਰੀ ਰਾਧੇ, ਸ਼੍ਰੀ ਕੁੰਜ।
ਮਾਤਾ ਦੀ ਜੀ, ਮੈਂ ਸੁਮਨ ਸੇਠ ਅ, ਅੱਜ ਆਪਣੀਆਂ ਸਾਰੀਆਂ ਭੈਣਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਰਿਆਂ ਨੇ ਰਲ ਕੇ ਮੇਰਾ ਇੰਨਾ ਸਾਥ ਦਿੱਤਾ। ਅੱਜ ਮੇਰਾ ਉਤਸਵ, ਅੱਜ ਮਹਾ ਉਤਸਵ ਜਿਹੜਾ ਸਫਲ ਬਣਾਇਆ, ਖਾਸ ਕਰ ਸ਼ਿਲਪਾ, ਮੇਰੇ ਮਾਧੁਰੀ ਦੀ, ਮੇਰਾ ਸਾਰਾ ਮਨਸਾ ਮਹਿਲਾ ਮੰਡਲ, ਮੇਰਾ ਸਾਰਾ ਪਰਿਵਾਰ, ਮੇਰਾ ਸਾਰਾ ਮਹੱਲਾ, ਸਾਰਿਆਂ ਨੇ ਮੇਰਾ ਇੰਨਾ ਸਾਥ ਦਿੱਤਾ ਹੈ ਕਿ ਮੇਰੀ ਉਹਨਾਂ ਨੇ ਹਿੰਮਤ ਦੁੱਗਣੀ ਕਰ ਦਿੱਤੀ। ਅੱਜ ਮੈਂ ਸਭ ਦੀ ਬਹੁਤ ਧੰਨਵਾਦੀ ਹਾਂ ਕਿ ਅੱਜ ਉਹਨਾਂ ਨੇ ਮੇਰਾ ਇੰਨਾ ਸਹਿਯੋਗ ਕੀਤਾ। Thank you so much.
ਆਪਣੀ ਕਿਹੜੀ ਸੰਸਥਾ ਵਾ?
ਮਨਸਾ ਮਹਿਲਾ ਮੰਡਲ।